ਪੰਜਾਬ ਬਾਰੇ ਜਾਣਨਾ ਹੋਵੇ ਤੇ ਪੜ੍ਹਨਾ ਹੋਵੇ, ਉਹ ਵੀ ਵਿਸਥਾਰ ਵਿੱਚ, ਤਾਂ ਪੰਜਾਬ ਨਾਂ ਦੀ ਕਿਤਾਬ ਦੇ ਪੰਨਿਆਂ ਨੂੰ ਗਿਣਨਾ ਸੌਖਾ ਨਹੀਂ, ਕਿਉਂਕਿ ਪੰਜਾਬ ਬਹੁਤ ਵਿਸ਼ਾਲ ਹੈ। ਇਹਦੀ ਵਿਰਾਸਤ, ਇਹਦਾ ਸੱਭਿਆਚਾਰ ਬਹੁਤ ਵਿਸ਼ਾਲ ਹੈ। ਪਰ ਕਹਿੰਦੇ ਹੁੰਦੇ ਆ ਕਿ ਗਿਆਨ ਜਿੱਥੋਂ ਜਿੰਨਾ ਵੀ ਮਿਲੇ ਬਟੋਰ ਲਵੋ। ਤਾਂ ਅੱਜ ਅਸੀਂ ਪੰਜਾਬ ਦੇ ਕਿਸੇ ਪੰਨੇ ਉੱਤੇ ਲਿਖੇ ਹੋਏ ਥੋੜ੍ਹੇ ਜਿਹੇ ਇਤਿਹਾਸ ਦੀ ਝਲਕ ਦਿਖਾਉਣ ਜਾ ਰਹੇ ਹਾਂ। ਆ ਜਾਓ ਪੰਜਾਬ ਬਾਰੇ ਜਾਣੀਏ, ਪੰਜਾਬ ਦੇ ਇਸ ਵਿਸ਼ਾਲ ਸੱਭਿਅਤਾ ਦੀਆਂ ਕੁਝ ਝਾਕੀਆਂ ਦਿਖਾਈਏ। ਆ ਜਾਓ ਗੱਲਾਂ ਕਰੀਏ।
ਅਸੀਂ ਅੱਜ ਕਟਾਰੀਆਂ ਦੇ ਕੋਲ ਪਿੰਡ ਕੋਟਲਾ ਖੜ੍ਹੇ ਹਾਂ ਅਤੇ ਸਾਨੂੰ ਬੜੇ ਵਧੀਆ ਦ੍ਰਿਸ਼ ਦੇਖਣ ਨੂੰ ਮਿਲੇ ਅਤੇ ਅਸੀਂ ਸਰਦਾਰ ਸੁਦਾਗਰ ਸਿੰਘ ਜੀ ਨੂੰ ਸਾਡਾ ਜਿਹੜਾ ਰਾਬਤਾ ਉਹਨਾਂ ਦੇ ਨਾਲ ਹੋਇਆ ਅਤੇ ਉਹਨਾਂ ਨਾਲ ਗੱਲ ਕੀਤੀ ਕਿ ਇਸ ਇਲਾਕੇ ਦੇ ਵਿੱਚ ਕਾਫੀ ਸਾਰੇ ਜਿਹੜੇ ਕੁੱਪ ਨੇ ਉਹ ਇਸੇ ਤਰ੍ਹਾਂ ਬਣਾਏ ਹੋਏ ਨੇ ਅਤੇ ਆਓ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਵੇਂ ਉਹ ਲੋਕਾਂ ਨੂੰ ਪ੍ਰੇਰਨਾ ਦੇਣਗੇ ਕਿ ਉਹ ਪਰਾਲੀ ਜਿਹੜੀ ਆ ਉਹਨੂੰ ਅੱਗ ਨਹੀਂ ਲਾਉਂਦੇ, ਨਾੜ ਨੂੰ ਅੱਗ ਨਹੀਂ ਲਾਉਂਦੇ। ਹਾਂਜੀ ਸਰ, ਪਲੀਜ਼ ਤੁਸੀਂ ਦੱਸੋ ਵੀ ਇਹ ਜਿਹੜੇ ਕੁੱਪ ਨੇ ਕਿਸ ਪਰਪਸ ਲਈ ਬਣਾਏ ਨੇ ਔਰ ਲੋਕਾਂ ਨੂੰ ਸੁਨੇਹਾ ਦਿਓ ਤੁਸੀਂ ਧਰਤੀ ਨੂੰ ਕਿਵੇਂ ਬਚਾ ਰਹੇ ਆ।
ਹਾਂਜੀ, ਇਹ ਅਸੀਂ ਆਪਣਾ ਸੇਲ ਕਰਨ ਵਾਸਤੇ ਹੈ ਜੀ। ਮਿੱਲ ਨੂੰ ਵੀ ਦੇ ਦਿੰਦੇ ਹਾਂ, ਬਾਕੀ ਵਪਾਰੀ ਪਸ਼ੂਆਂ ਡੰਗਰਾਂ ਵਾਲੇ ਵੀ ਲੈ ਜਾਂਦੇ ਨੇ, ਡੈਰੀਆਂ ਵਾਲੇ। ਬਾਕੀ ਇਹ ਤਾਂ ਚਲੋ ਕੰਮ ਆਉਣ ਵਾਲੀ ਚੀਜ਼ ਆ, ਅਸੀਂ ਪਰਾਲੀ ਨੂੰ ਵੀ ਕਦੇ ਅੱਗ ਨਹੀਂ ਲਾਈ ਜੀ, ਅਸੀਂ ਸਾਰੀ ਮਲਚ ਕਰਦੇ ਹਾਂ ਪਰਾਲੀ ਜ਼ਮੀਨ ਦੇ ਵਿੱਚ ਹੀ।
ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਹਰ ਜਗ੍ਹਾ ਜਿਹੜੀ ਆ ਅੱਗ ਲਾਈ ਜਾ ਰਹੀ ਆ, ਪੂਰੀ ਧਰਤੀ ਸਾੜ ਦਿੱਤੀ ਲੋਕਾਂ ਨੇ, ਪਸ਼ੂ ਪੰਛੀ ਸਾਰੇ ਜਿਹੜੇ ਸੀਗੇ ਜਲ ਗਏ, ਉਹਨਾਂ ਦੇ ਦਾ ਨੁਕਸਾਨ ਹੋਇਆ ਅਤੇ ਇਹ ਤੁਹਾਡੀ ਬਹੁਤ ਅੱਛੀ ਗੱਲ ਜਿਹੜੀ ਲੱਗੀ ਆ ਅਤੇ ਤੁਸੀਂ ਲੋਕਾਂ ਨੂੰ ਕੀ ਪ੍ਰੇਰਨਾ ਦੇਣੀ ਚਾਹੁੰਦੇ ਆ?
ਨਹੀਂ ਜੀ, ਅੱਗ ਲਾਉਣੀ ਤਾਂ ਮਾੜੀ ਹੈ। ਦੇਖੋ, ਜ਼ਮੀਨ ਦੀ ਜਿਹੜਾ ਜਰਮੀਨੇਸ਼ਨ ਆ ਉਹ ਵੀ ਘਟਦਾ, ਹੋਰ ਜਾਨਵਰ ਵੀ ਜਿਹੜੇ ਆਪਣੇ ਮਿੱਤਰ ਪੰਛੀ ਨੇ ਉਹ ਵੀ ਜਲਦੇ ਨੇ। ਇਹ ਲਾਉਣੀ ਨਹੀਂ ਚਾਹੀਦੀ। ਅਸੀਂ ਤਾਂ ਜੀ 10-15 ਸਾਲ ਤੋਂ ਲਾ ਨਹੀਂ ਰਹੇ।
ਬਹੁਤ ਵਧੀਆ ਗੱਲ ਤੁਸੀਂ ਕਰ ਰਹੇ ਆ ਜੀ।
ਅਸੀਂ ਤਾਂ ਹੋਰ ਵੀ ਕਹਾਂਗੇ ਵੀ ਲਾਉਣੀ ਨਹੀਂ ਚਾਹੀਦੀ।
ਨਹੀਂ, ਬਹੁਤ ਚੰਗੀ ਗੱਲ ਹੈ ਜੀ, ਤੁਸੀਂ ਜਿਹੜਾ ਹੈ ਇੱਕ ਹਿੱਸਾ ਪਾ ਰਹੇ ਆ ਵਾਤਾਵਰਨ ਨੂੰ ਬਚਾਉਣ ਦਾ। ਧਰਤੀ ਸਾਡੀ ਮਾਂ ਆ, ਅਸੀਂ ਧਰਤੀ ਮਾਂ ਨੂੰ ਹੀ ਅੱਗ ਲਾ ਲਾ ਕੇ ਫੂਕ ਰਹੇ ਹਾਂ ਅਤੇ ਕਿਹਾ ਜਾਂਦਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹਾਂਜੀ ਹਾਂਜੀ।
ਅਤੇ ਲੋਕਾਂ ਲਈ ਕੀ ਸੁਨੇਹਾ ਤੁਹਾਡਾ?
ਨਹੀਂ, ਲੋਕਾਂ ਨੂੰ ਤਾਂ ਇਹ ਹੈ ਜੀ, ਆਪੇ ਹਰ ਇੱਕ ਬੰਦੇ ਦਾ ਫਰਜ਼ ਬਣਦਾ ਜਾਗਰਤ ਹੋਣਾ। ਦੇਖੋ, ਇੰਨਾ ਨੁਕਸਾਨ ਨਹੀਂ ਧਰਤੀ ਦਾ ਕਰਨਾ ਚਾਹੀਦਾ, ਜਿੱਥੋਂ ਅਸੀਂ ਆਪਣਾ ਪੇਟ ਭਰਦੇ ਹਾਂ, ਦੁਨੀਆ ਨੂੰ ਪਾਲਦੇ ਹਾਂ। ਇਹ ਚੀਜ਼ ਨੂੰ ਸਾਨੂੰ ਸੰਕੋਚ ਕਰਨਾ ਚਾਹੀਦਾ।
ਸੁਦਾਗਰ ਸਿੰਘ ਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਇੱਕ ਚੰਗਾ ਜਿਹੜਾ ਹੈ ਕੰਮ ਕਰ ਰਹੇ ਆ। ਸਾਨੂੰ ਜੇ ਅਸੀਂ ਸਾਰੇ ਇਸ ਤਰ੍ਹਾਂ ਕੰਮ ਕਰਨ ਲੱਗ ਜਾਈਏ ਅਤੇ ਅਸੀਂ ਜਿਹੜਾ ਪਾਣੀ ਹੈ ਉਹਨੂੰ ਵੀ ਬਚਾ ਸਕਦੇ ਹਾਂ, ਧਰਤੀ ਮਾਂ ਨੂੰ ਵੀ ਬਚਾ ਸਕਦੇ ਹਾਂ।
ਤੁਹਾਨੂੰ ਕਦੇ ਕੋਈ ਗੌਰਮੈਂਟ ਨੇ ਵੀ ਇਹਨੂੰ ਮਤਲਬ ਪ੍ਰੋਤਸਾਹਿਤ ਹੋ ਕੇ ਤੁਹਾਡੀ ਕੋਈ ਮਦਦ ਕੀਤੀ ਜਾਂ ਕੋਈ ਗੌਰਮੈਂਟ ਦਾ ਕੋਈ ਕਦੇ ਬੁਲਾਰਾ ਤੁਹਾਡੇ ਕੋਲ ਆਇਆ? ਇਹ ਕਦ ਤੋਂ ਤੁਸੀਂ ਕੰਮ ਸ਼ੁਰੂ ਕੀਤਾ ਜੀ?
ਹਾਂ, ਹਾਂਜੀ ਮੈਡਮ, ਅਸੀਂ ਸੰਨ 14 ਤੋਂ ਜਦੋਂ ਸਾਨੂੰ ਕੁਛ ਲੱਗਿਆ ਵੀ ਇਹ ਚੀਜ਼ ਮਾੜੀ ਹੈ, ਅਸੀਂ ਮਸ਼ੀਨਾਂ ਖਰੀਦਣੀਆਂ ਸ਼ੁਰੂ ਕਰੀਆਂ। ਜਦੋਂ ਸਰਕਾਰ ਨੇ ਸ਼ੁਰੂ ਕਰਿਆ, ਸਰਕਾਰ ਨੇ ਸਾਡੀ ਬੜੀ ਮਦਦ ਕਰੀ ਹੈ ਜੀ, ਸਾਨੂੰ ਸਬਸਿਡੀਆਂ ਵੀ ਦਿੱਤੀਆਂ ਸਾਰੀਆਂ ਅਤੇ DC ਸਾਹਿਬ ਵੀ ਸਾਡੇ ਨੂੰ ਆ ਕੇ ਸਨਮਾਨਿਤ ਕਰਕੇ ਗਏ ਨੇ ਘਰ ਆ ਕੇ।
ਜੀ, ਸਨਮਾਨਿਤ ਕਰਕੇ ਗਏ ਨੇ।
ਹਾਂਜੀ ਹਾਂਜੀ।
ਇਹ ਤੁਸੀਂ ਪ੍ਰੇਰਨਾ ਜਿਹੜੀ ਇੱਥੋਂ ਦੁਆਬੇ ਚੋਂ ਹੀ ਤੁਹਾਨੂੰ ਮਿਲੀ ਜਾਂ ਇਹਨੂੰ ਕਿਸੇ ਹੋਰ ਪਾਸੇ ਤੋਂ ਤੁਸੀਂ ਲੈ ਕੇ ਆਏ ਜੀ?
ਨਹੀਂ ਜੀ, ਅਸੀਂ ਸਾਡਾ ਪਿੱਛਾ ਜਿਹੜਾ ਮਾਲਵੇ ਤੋਂ ਆ, ਅਸੀਂ ਮਾਲਵੇ ਤੋਂ ਵੀ ਪਹਿਲਾਂ ਤੋਂ ਵੀ ਅਸੀਂ ਪਰਾਲੀ ਨੂੰ ਕਦੇ ਅੱਗ ਨਹੀਂ ਲਾਈ। ਗੁੱਜਰਾਂ ਵਗੈਰਾ ਨੂੰ ਚੁਕਾ ਕੇ ਅਸੀਂ ਮਤਲਬ ਖੇਤ ਸਾਫ਼ ਕਰਦੇ ਰਹੇ ਆਲੂ ਲਗਾਉਣ ਵਾਸਤੇ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਆ ਜੀ। ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਾ ਜੀ। ਇੱਕ ਤੁਹਾਡਾ ਜਿਹੜਾ ਹੈ ਇਹ ਪ੍ਰੇਰਨਾਦਾਇਕ ਕੰਮ ਆ। ਬਹੁਤ ਮਿਹਰਬਾਨੀ, ਤੁਸੀਂ ਬਾਕੀ ਲੋਕਾਂ ਨੂੰ ਵੀ ਜਾਗਰਤ ਕਰਿਆ ਕਰੋ ਜੀ। ਸ਼ੁਕਰੀਆ।